ਸੁੱਤਿਆਂ ਪਿਆਂ ਵੀ ਸਿਮਰਨ ਕਰੀ ਜਾਂਦਾ ਹੈ, ਜਾਗਦਿਆਂ ਵੀ ਸਿਮਰਨ ਕਰੀ ਜਾਂਦਾ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਵਾਹਿਗੁਰੂ ਵਾਹਿਗੁਰੂ। ਇੱਕ ਤਾਂ ਗੁਰੂ ਸਾਹਿਬ ਨੇ ਇਹ ਕਿਰਪਾ ਕੀਤੀ ਆਪਣੇ ਤੇ, ਇੱਕ ਓਹਲਾ ਰੱਖਿਆ ਹੋਇਆ ਜਿਹੜਾ ਆਪਾਂ ਨੂੰ ਸਮਝ ਨਹੀਂ ਪੈ ਰਿਹਾ। ਇਹ ਵੀ ਲਿਖ ਸਕਦੇ ਸੀ ਕਿ ਸਿਮਰਨ ਭਉ ਨਾ ਵਿਆਪੈ, ਪਰ ਨਾਲ ਆਪ ਜੀ ਨੇ ਐਸੀ ਜੁਗਤੀ ਵਰਤ ਲਈ ਕਿ ਪ੍ਰਭ, ਇਹ ਜਿਹੜਾ ਪ੍ਰਭ ਅੱਖਰ ਹੈ ਇਹ ਵੀ ਤਾਂ ਪਰਮੇਸ਼ਰ ਦਾ ਹੀ ਨਾਮ ਹੈ, ਇਹ ਵੀ ਤਾਂ ਵਾਹਿਗੁਰੂ ਹੀ ਲਿਖਿਆ ਹੋਇਆ। ਪ੍ਰਭ ਕੈ ਸਿਮਰਨ ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਸਹਿਜੇ ਹੀ ਗੋਬਿੰਦ ਦੇ ਨਾਮ ਨੇ, ਉਹਦੇ ਗੁਣ ਨੇ। ਇਹ ਜਿਹੜਾ ਬਾਰ-ਬਾਰ ਲਿਖਿਆ ਨਾ ਹਰ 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 ਹਰ, ਪ੍ਰਭ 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 ਪ੍ਰਭ, ਇਹ ਉਹਦਾ ਸਿਮਰਨ ਹੀ ਤਾਂ ਕਰਾ ਰਹੇ ਨੇ ਹੁਣ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਪਰਮੇਸ਼ਰ ਦੇ ਸਿਮਰਨ ਦੁਆਰਾ ਕਦੇ ਵੀ ਇਨਸਾਨ ਦੇ ਅੰਦਰ ਡਰ ਨਹੀਂ ਰਹਿੰਦਾ। ਸੱਤ ਪ੍ਰਕਾਰ ਦਾ ਡਰ, ਯਹ ਭੈ, ਪਰਲੋਕ ਭੈ, ਜਨਮ ਵੇਦਨਾ ਜਾਤ, ਅਨ ਰਖਿਆ ਅਰ ਗੁਪਤ ਭੈ, ਅਕਸ ਮਾਤਰ ਭੈ ਸਾਤ। ਸੱਤ ਤਰ੍ਹਾਂ ਦਾ ਡਰ ਉਹਦਾ ਹਿਰਦੇ ਚੋਂ ਖਤਮ ਹੋ ਜਾਂਦਾ ਜੇ ਸਿਮਰਨ ਕਰੇ। ਇਸ ਗੱਲ ਉੱਤੇ ਤਾਂ ਆਪਾਂ ਇਹ ਕਹਿੰਦੇ ਕਿ ਮੇਰੇ ਅੰਦਰੋਂ ਡਰ ਨਹੀਂ ਮੁੱਕਿਆ ਜਾਂ ਕੰਮ ਨਹੀਂ ਬਣੇ, ਅੱਜ ਉਹ ਕੁਝ ਲਿਖਿਆ। ਪਰ ਮਹਾਰਾਜ ਕਹਿੰਦੇ ਜਿੰਨ ਪਿਆ ਕਿ ਮਹਾਰਾਜ ਛੇਵੇਂ ਪਾਤਸ਼ਾਹ ਆਪ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਰੋਜ਼ ਕਰਿਆ ਕਰਦੇ, ਪੰਜਵਿਆਂ ਨੇ ਵੀ ਕੀਤਾ, ਛੇਵਿਆਂ ਨੇ, ਅੱਗੇ ਸਾਰੇ ਸਰੂਪ ਕਰਦੇ ਰਹੇ। ਮਾਤਾ ਗੁਜਰ ਕੌਰ ਜੀ ਸ੍ਰੀ ਸੁਖਮਨੀ ਸਾਹਿਬ ਦੇ ਪ੍ਰੇਮੀ ਬਹੁਤ ਰਹੇ, ਸਾਰੇ ਸਰੂਪਾਂ ਨੇ, ਸਾਰਿਆਂ ਨੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਬਹੁਤ ਕੀਤਾ। ਪਰ ਇੱਕ ਚੀਜ਼ ਮੈਂ ਪੜ੍ਹੀ ਸੀ ਕਿ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਬਹੁਤ ਮਹਾਤਮ ਰੱਖਦਾ। ਇਹ ਛੇਵੇਂ ਪਾਤਸ਼ਾਹ ਦੇ ਗੁਰਸਿੱਖਾਂ ਨੂੰ ਦੱਸ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਦਾ। ਮਹਾਰਾਜ ਕਹਿੰਦੇ ਵੈਸੇ ਤਾਂ ਭਾਈ ਸੁਖਮਨੀ ਸਾਹਿਬ ਦਾ ਪਾਠ ਹਰ ਵਕਤ ਕਰਦੇ ਰਹੋ ਜਦੋਂ ਵੀ ਸਮਾਂ ਲੱਗ ਜੇ, ਪਰ ਅੰਮ੍ਰਿਤ ਵੇਲੇ ਉਹਦਾ ਮਹਾਤਮ ਜ਼ਿਆਦਾ ਲਿਖਿਆ। ਸੋ ਸਤਿਗੁਰੂ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਪਰਮੇਸ਼ਰ ਦਾ ਜਿਹੜਾ ਸਿਮਰਨ ਕਰਨਾ ਹੈ, ਇਹਦੇ ਨਾਲ ਬੰਦੇ ਨੂੰ ਦੁੱਖ ਜਿਹੜੇ ਨੇ, ਜਿੰਨੇ ਵੀ ਦੁੱਖ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ, ਇਹ ਸੰਤਾਪ ਨਹੀਂ ਦਿੰਦੇ, ਸਤਾਉਂਦੇ ਨਹੀਂ ਹੈ ਦੁੱਖ। ਨਹੀਂ ਤਾਂ ਇਨਸਾਨ ਨੂੰ ਦੁੱਖ ਇੰਨਾ ਸਤਾਉਂਦੇ ਨੇ, ਇੰਨਾ ਸਤਾਉਂਦੇ ਨੇ, ਬੰਦਾ ਹਰ ਵਕਤ ਦੁਖੀ ਵੀ ਹੋਇਆ ਰਹਿੰਦਾ। ਪਰ ਵਾਹਿਗੁਰੂ ਦੀ ਕਿਰਪਾ ਨਾਲ ਸਿਮਰਨ ਕਰਦਿਆਂ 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 ਦੁੱਖ ਵੀ ਦੂਰ ਹੋ ਜਾਂਦੇ ਨੇ। ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਪਰ ਮਹਾਰਾਜ ਕਹਿੰਦੇ ਦੇਖੋ ਭਾਈ, ਜੇ ਪ੍ਰਭੂ ਦਾ ਸਿਮਰਨ ਕਰਨਾ ਵੀ ਹੋਵੇ ਨਾ ਤਾਂ ਸਤਿਗੁਰੂ ਜੀ ਦੇ ਕੋਲ ਬੈਠ ਕੇ ਕਰਿਆ ਕਰੋ, ਬੜਾ ਫਲ ਮਿਲੇਗਾ। ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਕਰਿਆ ਕਰੋ, ਜਾਂ ਕਿਸੇ ਗੁਰਮੁਖ ਪਿਆਰੇ ਦੇ ਕੋਲ ਬਹਿ ਕੇ ਚਾਰ ਸਤਸੰਗੀ ਇਕੱਠੇ ਹੋ ਕੇ, ਕਿਉਂਕਿ ਇਕੱਠੇ ਹੋ ਕੇ ਬਹਿ ਕੇ ਸਿਮਰਨ ਕਰਨ ਦਾ ਆਨੰਦ ਹੀ ਵੱਖਰਾ।
ਜੇ ਇਕੱਲੇ ਇਕੱਲੇ ਕਰਦੇ ਆ ਸਿਮਰਨ ਤਾਂ ਉਹ ਹੋਰ ਚੀਜ਼ ਹੈ, ਦੋ ਜਾਣੇ ਬਹਿ ਕੇ ਕਰੋ ਤਾਂ ਇੱਕ ਸਿੱਖ ਦੋ ਸਾਧ ਸੰਗ, ਦੋ ਜਾਣੇ ਵੀ ਬਹੁਤ ਅੱਛੀ ਗੱਲ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਸੰਗਤ ਵਿੱਚ ਬਹਿ ਕੇ, ਸਤਿਗੁਰੂ ਦੇ ਕੋਲ ਬੈਠ ਕੇ ਕਦੇ ਵੀ, ਜਦੋਂ ਕਦੇ ਵੀ ਸਿਮਰਨ ਕਰਨਾ ਹੋਵੇ ਇਕੱਠੇ ਬਹਿ ਕੇ ਬਹੁਤਾ ਮਹਾਤਮ ਪ੍ਰਾਪਤ ਹੁੰਦਾ। ਸਰਬ ਨਿਧਾਨ ਨਾਨਕ ਹਰ ਰੰਗ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਜਿਨ੍ਹਾਂ ਨੂੰ ਹਰੀ ਨਾਮ ਦਾ ਰੰਗ ਲੱਗ ਗਿਆ ਹੈ, ਪ੍ਰੇਮ ਲੱਗ ਗਿਆ ਹੈ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮਹਿ ਸੋ ਕਹੀਅਤ ਹੈ ਸੂਰਾ, ਉਹਨਾਂ ਨੂੰ ਸਰਬ ਨਿਧਾਨ ਪ੍ਰਾਪਤ ਹੋਏ ਨੇ, ਸਾਰੇ ਹੀ ਖਜ਼ਾਨੇ ਮਿਲ ਗਏ, ਨਿਧੀਆਂ ਦੇ 9 ਨਿਧੀਆਂ 18 ਸਿੱਧੀਆਂ। ਇੱਥੇ ਤੱਕ ਤਾਂ ਮਹਾਰਾਜ ਨੇ ਆਪਾਂ ਨੂੰ ਮਾਇਆ ਵਿੱਚ ਨਹੀਂ ਲਿਆਂਦਾ, ਇੱਥੇ ਤੱਕ ਤਾਂ ਆਪਾਂ ਨੂੰ ਮਾਤਾ ਦੇ ਉਦਰ ਤੋਂ ਬਚਾਇਆ, ਦੁੱਖਾਂ ਤੇ ਜਮਦੂਤਾਂ ਤੋਂ ਬਚਾਇਆ, ਮੌਤ ਤੋਂ ਬਚਾਇਆ, ਦੁਸ਼ਮਣਾਂ ਤੋਂ ਬਚਾਇਆ, ਵਿਘਨਾਂ ਤੋਂ ਬਚਾਇਆ, ਜਾਗਰਤ ਅਵਸਥਾ ਵਿੱਚ ਲਿਆਂਦਾ, ਨੀਂਦ ਤੋਂ ਬਚਾਇਆ, ਅਵਿਦਿਆ ਤੋਂ ਬਚਾਇਆ, ਡਰ ਤੋਂ ਬਚਾਇਆ, ਦੁੱਖ ਤੋਂ ਬਚਾਇਆ। ਤੇ ਫਿਰ ਨਾਲ ਇਹ ਵੀ ਕਿਹਾ ਕਿ ਸਿਮਰਨ ਸੰਗਤ ਵਿੱਚ ਬਹਿ ਕੇ ਕਰਿਆ ਕਰੋ। ਹੁਣ ਮਹਾਰਾਜ ਜੀ ਕਹਿੰਦੇ ਨੇ ਆਓ ਸੰਸਾਰ ਦੇ ਵਿੱਚ ਲੋੜ ਹੈ ਗ੍ਰਸਥੀ ਬੰਦੇ ਨੂੰ, ਸਾਧੂ ਮਹਾਤਮਾ ਨੂੰ ਵੀ ਲੋੜ ਰਿੱਧੀਆਂ ਸਿੱਧੀਆਂ ਦੀ ਰਹਿੰਦੀ ਹੈ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪਰਮੇਸ਼ਰ ਦਾ ਸਿਮਰਨ ਕਰਨ ਨਾਲ ਰਿੱਧੀਆਂ ਸਿੱਧੀਆਂ ਤੇ ਨੌ ਨਿੱਧੀਆਂ, ਇਹਨਾਂ ਦੀ ਵਿਆਖਿਆ ਆਪਾਂ ਕਈ ਵਾਰ ਕੀਤੀ ਹੈ। ਰਿੱਧੀਆਂ ਅੰਨ ਦੀ ਤੋਟ ਨਾ ਆਉਣੀ, ਸਿੱਧੀਆਂ 18 ਪ੍ਰਕਾਰ ਦੀਆਂ, ਦੂਰ ਦੀ ਗੱਲ ਸੁਣਨੀ, ਛੋਟੇ ਹੋ ਜਾਣਾ, ਵੱਡੇ ਹੋ ਜਾਣਾ, ਗੁਪਤ ਹੋ ਜਾਣਾ, ਉੱਡ ਕੇ ਚਲੇ ਜਾਣਾ, ਇਤਿਆਦਿਕ ਕਾਫੀ ਚੀਜ਼ਾਂ ਨੇ, ਇਹ ਕਾਫੀ ਸ਼ਕਤੀਆਂ ਨੇ, ਅਣਮਾ ਮਹਿਮਾ ਗਰਮਾ ਲਗਮਾ ਇਹਨਾਂ ਦੇ ਨਾਮ ਹੈ। ਇੱਕ ਹੁੰਦੀ ਨੌ ਨਿੱਧ, ਇਹ ਨੌ ਨਿੱਧੀਆਂ ਵਿੱਚ ਆਉਂਦੀਆਂ ਨੇ ਸੋਨਾ, ਚਾਂਦੀ, ਹੀਰੇ, ਮੋਤੀ, ਜਵਾਹਰਾਤ, ਸੰਗੀਤ ਕਲਾ। ਇਹ ਨੌ ਨਿੱਧੀਆਂ ਜਿਨ੍ਹਾਂ ਦੇ ਕੋਲ, ਇਹ ਸਾਰੀਆਂ ਤਾਂ ਕਿਸੇ ਕੋਲ ਆਉਂਦੀਆਂ ਹੀ ਨਹੀਂ, ਇੰਨੀਆਂ ਜ਼ਿਆਦਾ ਨਹੀਂ ਕਿਸੇ ਕੋਲ ਆਉਂਦੀਆਂ। ਬਹੁਤ ਹੀ ਉੱਚ ਕੋਟੀ ਦਾ ਬ੍ਰਹਮ ਗਿਆਨੀ ਹੋਵੇ ਉਹਦੇ ਕੋਲ ਆਈ ਨਹੀਂ। ਹਾਂ, ਇੱਕ ਅੱਧੀ ਰਿੱਧੀ ਸਿੱਧੀ ਆ ਜਾਂਦੀ ਹੈ, ਕੋਈ ਬਹੁਤਾ ਅਭਿਆਸ ਕਰਦੇ ਹੁੰਦੇ ਨੇ, ਉਹਨਾਂ ਕੋਲ 2, 3, 4, 6, 8, 10 ਐ ਵੱਧਦੀਆਂ ਜਾਂਦੀਆਂ ਨੇ। ਬਰਕਤ ਹੈ ਦਾ ਭਾਵ ਬਰਕਤ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨੇ, ਗ੍ਰਸਤੀ ਦੇ ਘਰ ਵਿੱਚ ਬਰਕਤ ਰਹਿੰਦੀ, ਖਾਣੇ ਪੀਣੇ ਦੀਆਂ ਚੀਜ਼ਾਂ ਵਿੱਚ, ਵਸਤਰਾਂ ਵਿੱਚ, ਪੈਸਿਆਂ ਵਿੱਚ, ਪਦਾਰਥਾਂ ਵਿੱਚ, ਹਰੇਕ ਚੀਜ਼ ਦੇ ਵਿੱਚ ਬਰਕਤ ਪੈ ਜਾਂਦੀ। ਪਰਮੇਸ਼ਰ ਦਾ ਸਿਮਰਨ ਕਰਦਿਆਂ ਕਰਦਿਆਂ ਸਿਮਰਨ ਦੀ ਜਿੱਥੇ ਜਿਵੇਂ ਕਿਤੇ ਵੀ ਮਿੱਠਾ ਹੋਵੇ ਮੱਖੀਆਂ ਆ ਜਾਂਦੀਆਂ, ਇਸੇ ਤਰ੍ਹਾਂ ਸਿਮਰਨ ਦੀ ਜਿੱਥੇ ਖੁਸ਼ਬੂ ਆਉਣ ਲੱਗ ਜਾਂਦੀ ਹੈ, ਰਿੱਧੀਆਂ ਸਿੱਧੀਆਂ ਮੱਖੀਆਂ ਦੀ ਤਰ੍ਹਾਂ ਉੱਥੇ ਆ ਜਾਂਦੀਆਂ ਨੇ। ਇਹਨਾਂ ਨੂੰ ਕਿਉਂਕਿ ਬਸ ਸਿਮਰਨ ਦੀ ਖੁਸ਼ਬੂ ਚੰਗੀ ਲੱਗਦੀ ਹੈ। ਇੱਥੇ ਇੰਨਾ ਕੀਰਤਨ ਕਥਾ ਸਿਮਰਨ ਹੁੰਦਾ, ਆਹ ਐਡੇ ਐਡੇ ਜਿਹੜੇ ਪੈਸੇ ਆਉਂਦੇ ਨੇ, ਆ ਸਾਰਾ ਕੁਛ, ਐਡੇ ਸਥਾਨ ਬੰਦ, ਇਹ ਸਭ ਰਿੱਧੀਆਂ ਸਿੱਧੀਆਂ ਕਰੀ ਜਾਂਦੀਆਂ ਆਪਣੇ ਆਪ ਹੀ, ਕਿਉਂਕਿ ਇੱਥੇ ਸੁਤੇ ਸਿੱਧੇ ਵਰਤਦੀਆਂ ਗੁਰੂ ਘਰ ਦੇ ਵਿੱਚ ਸੇਵਾ ਕਰਦੀਆਂ ਨੇ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਆਤਮਿਕ ਗਿਆਨ ਮਿਲਦਾ। ਗਿਆਨ ਦੇ ਨੰਨੇ ਨੂੰ ਔਂਕੜ ਹੈ, ਜਨਰਲ ਨੌਲੇਜ ਨਹੀਂ ਹੈ। ਗਿਆਨ ਜਿਹੜਾ ਹੈ ਰੱਬੀ ਗਿਆਨ ਤੇ ਰੱਬੀ ਧਿਆਨ ਤੇ ਤਤ ਬੁੱਧ, ਸ੍ਰੇਸ਼ਟ ਆਤਮਿਕ ਸ਼ੈਣੀ ਬੁੱਧੀ, ਵਿਵੇਕ ਬੁੱਧੀ ਦੀ ਪ੍ਰਾਪਤੀ ਸਿਮਰਨ ਦੇ ਨਾਲ ਹੁੰਦੀ। ਮਹਾਰਾਜ ਕਹਿੰਦੇ ਨੇ ਸਿਮਰਨ ਕਰਨ ਦੇ ਨਾਲ ਆਪਣੇ ਆਪ ਹੀ ਬੁੱਧੀ ਇਨਸਾਨ ਦੀ ਤੇਜ਼ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪਰਮੇਸ਼ਰ ਦੇ ਸਿਮਰਨ ਦੁਆਰਾ ਇਨਸਾਨ ਨੂੰ ਜਪ ਤਪ ਪੂਜਾ ਦਾ ਫਲ ਮਿਲ ਜਾਂਦਾ, ਕਿਉਂਕਿ ਸਿਮਰਨ ਹੀ ਜਪ ਹੈ, ਸਿਮਰਨ ਹੀ ਤਪ ਹੈ, ਸਿਮਰਨ ਹੀ ਪੂਜਾ ਹੈ। ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਜਦੋਂ ਰਾਤ ਦਿਨ ਵਾਹਿਗੁਰੂ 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 ਵਿੱਚ ਸੁਰਤੀ ਬਿਰਤੀ ਲੱਗਦੀ ਹੈ ਤਾਂ ਮਨ ਦੇ ਅੰਦਰੋਂ ਦਵੈਸ਼ ਭਾਵਨਾ ਮੁੱਕ ਜਾਂਦੀ। ਉੱਥੇ ਆ ਜਾਂਦਾ ਕਿ ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਮਨ ਦੇ ਅੰਦਰੋਂ ਜਦ ਦਵੈਸ਼ ਮੁੱਕ ਜਾਂਦੀ ਹੈ ਤਾਂ ਉਦੋਂ ਆਨੰਦ ਬਣ ਜਾਂਦਾ। ਆਨੰਦ ਦਾ ਅੱਖਰੀ ਅਰਥ ਇਹੀ ਹੈ ਅਨ ਦ, ਦੋ ਤੋਂ ਭਾਵ ਹੁੰਦਾ ਦਵੈਸ਼, ਈਰਖਾ, ਤੇ ਅਨ ਮਤਲਬ ਰਹਿਤ। ਦਵੈਸ਼ ਈਰਖਾ ਤੋਂ ਰਹਿਤ ਜਿਹੜੇ ਹਿਰਦੇ ਹੋ ਗਏ ਨੇ ਉਹਨਾਂ ਨੂੰ ਹੋ ਜਾਂਦਾ ਹੈ ਆਨੰਦ। ਸੋ ਇਸ ਕਰਕੇ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਦਵੈਸ਼ ਭਾਵਨਾ ਵਾਹਿਗੁਰੂ ਮੰਤਰ ਨਾਲ ਮਿਟ ਕੇ ਹਿਰਦੇ ਦੇ ਵਿੱਚ ਆਨੰਦ ਆ ਜਾਂਦਾ ਹੈ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਬੰਦਾ ਤੀਰਥਾਂ ਦਾ ਇਸ਼ਨਾਨੀ ਆਪਣੇ ਆਪ ਹੀ ਬਣ ਜਾ, ਫਲ ਉਹ ਬੈਠੇ ਹੀ ਮਿਲ ਜਾਂਦਾ, ਉਹਨੂੰ ਲੋੜ ਨਹੀਂ ਪੈਂਦੀ ਸਿਮਰਨ ਕਰਨ ਵਾਲੇ ਨੂੰ ਕਿ ਮੈਂ ਇਸ਼ਨਾਨ ਕਰਨ ਜਾਣਾ ਤੀਰਥਾਂ ਤੇ, ਤੀਰਥ ਹੀ ਉਹਦੇ ਕੋਲ ਚੱਲ ਕੇ ਆ ਜਾਂਦੇ, ਜੇ ਇੱਛਾ ਹੋ ਜਾਵੇ ਤਾਂ ਤੀਰਥ ਇਸ਼ਨਾਨ ਕਰਾ ਜਾਂਦੇ ਨੇ। ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਕੈ ਦਾ ਯਾਦ ਰੱਖਣਾ, ਕੈ ਤੇ ਕੇ, ਪ੍ਰਭ ਕੈ ਸਿਮਰਨ। ਜੇ ਆਪਾਂ ਕਹਾਂਗੇ ਪ੍ਰਭ ਕੇ ਸਿਮਰਨ ਦਰਗਹਿ ਮਾਨੀ, ਸੋ ਪ੍ਰਭੂ ਦੇ, ਫਿਰ ਪ੍ਰਭੂ ਦੇ ਸਿਮਰਨ ਨਾਲ ਕੀ ਮਿਲਣਾ? ਕੁਛ ਵੀ ਨਹੀਂ ਮਿਲਣਾ। ਪ੍ਰਭ ਕੈ ਸਿਮਰਨ, ਪਰਮੇਸ਼ਰ ਦੇ ਸਿਮਰਨ ਨਾਲ ਦਰਗਾਹ ਦੇ ਵਿੱਚ ਬੰਦੇ ਦਾ ਮਾਣ ਆਦਰ ਸਤਿਕਾਰ ਹੋਣਾ ਹੈ। ਇੱਥੇ ਇਨਸਾਨ ਸਮਾਨ ਬੜਾ ਇਕੱਠਾ ਕਰਦਾ, ਪੈਸੇ ਕਿੰਨਾ ਪਦਾਰਥ ਇਕੱਠਾ ਕਰ ਲਓ, ਦੁਨੀਆ 'ਚ ਤੁਹਾਡੀ ਬਹੁਤ ਬੱਲੇ ਬੱਲੇ ਹੋਵੇਗੀ ਬਈ ਇਹ ਬੰਦੇ ਕੋਲ ਬੜੀ ਮਹਿੰਗੀ ਕਾਰ ਹੈ, ਮਹਿੰਗਾ ਮਕਾਨ ਹੈ, ਹਰੇਕ ਚੀਜ਼ ਹੈ, ਪਰ ਜਦੋਂ ਮਰ ਗਿਆ, ਖਤਮ ਹੋ ਗਿਆ, ਸਰੀਰ ਸੰਸਕਾਰ ਹੋ ਗਿਆ, ਜ਼ੀਰੋ ਦਾ ਨਹੀਂ ਰਹਿੰਦਾ, ਜ਼ੀਰੋ ਦਾ ਕੱਖ ਦਾ ਨਹੀਂ ਰਹਿੰਦਾ ਉਹ।
ਫਿਰ ਮੂੰਹ ਨੀਵਾਂ ਕਰਕੇ ਖੜਾ ਰਹਿੰਦਾ, ਪੱਲੇ ਤਾਂ ਕੱਖ ਨਹੀਂ ਰਿਹਾ। ਪਰ ਜਿਨ੍ਹਾਂ ਨੇ ਸਿਮਰਨ ਕੀਤਾ ਹੁੰਦਾ ਹੈ, ਉਹ ਦੁਨੀਆ 'ਚ ਰਹਿੰਦਿਆਂ ਭਾਵੇਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰ ਲੈਂਦੇ ਨੇ, ਪਰ ਜਦੋਂ ਪਰਲੋਕ ਵਿੱਚ ਜਾਂਦੇ ਨੇ, ਰੇ ਰੇ ਦਰਗਹਿ ਕਹੈ ਨਾ ਕੋ, ਆਓ ਬੈਠ ਆਦਰ ਸੁਭ ਦੇਉ। ਉਹਨੂੰ ਸ੍ਰੇਸ਼ਟ ਆਦਰ ਮਿਲਦਾ ਦਰਗਾਹ ਦੇ ਵਿੱਚ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਜਿਹੜਾ ਬੰਦਾ ਸਿਮਰਨ ਕਰਦਾ ਉਹਦਾ ਸੁਤੇ ਸਿੱਧੀ ਭਲਾ ਹੁੰਦਾ ਰਹਿੰਦਾ। ਵਾਹਿਗੁਰੂ ਵਾਹਿਗੁਰੂ ਕਰਨਾ ਅਸਲ ਵਿੱਚ ਤਾਂ ਜਿਹੜੀ ਆਉਂਦੀ ਨਾ ਕਹਾਵਤ, ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਉਹ ਇਹੀ ਹੈ ਕਿ ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਵਾਹਿਗੁਰੂ ਵਾਹਿਗੁਰੂ ਕਰਦੇ ਆਪਣਾ ਭਲਾ, ਪਰਿਵਾਰ ਦਾ ਭਲਾ, ਟੱਬਰਾਂ ਦਾ ਭਲਾ, ਕੁਲਾਂ ਦਾ ਭਲਾ, ਸ਼ਹਿਰ ਦਾ ਭਲਾ, ਧਰਤੀ ਦਾ ਭਲਾ, ਬ੍ਰਹਿਮੰਡ ਦਾ ਭਲਾ। ਜਿਹੜਾ ਆਪਾਂ ਸਿਮਰਨ ਕਰਦੇ ਹਾਂ, ਇਹ ਸੁਤੇ ਸਿੱਧੀ ਸਿਮਰਨ ਕਰਨ ਵਾਲਾ ਜਿਹੜਾ ਨਾ, ਉਹ ਸੁਤੇ ਸਿੱਧੀ ਇਸ ਪੰਕਤੀ ਨਾਲ ਆਪੇ ਹੀ ਮੇਲ ਖਾ ਜਾਂਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਜਿਹੜਾ ਇਨਸਾਨ ਸਿਮਰਨ ਕਰਦਾ ਹੈ ਉਹ ਸੁਤੇ ਸਿੱਧੀ ਸ੍ਰਿਸ਼ਟੀ ਦਾ ਭਲਾ ਕਰ ਰਿਹਾ ਹੈ। ਪ੍ਰਭ ਕੈ ਸਿਮਰਨ ਸੁਫਲ ਫਲਾ, ਪ੍ਰਭੂ ਦੇ ਸਿਮਰਨ ਕਰਨ ਨਾਲ ਸ੍ਰੇਸ਼ਟ ਫਲ ਫਲਾਂ ਵਿੱਚੋਂ ਬ੍ਰਹਮ ਗਿਆਨ ਪ੍ਰਾਪਤ ਹੋ ਜਾਂਦਾ। ਸਾਰੇ ਫਲ ਵੈਸੇ ਸੁਤੇ ਸਿੱਧੀ ਮਿਲ ਜਾਂਦੇ ਨੇ ਉਹਨੂੰ। ਵਾਹਿਗੁਰੂ ਵਾਹਿਗੁਰੂ ਕਰਦਿਆਂ ਕਰਦਿਆਂ ਸੁਭਾਵਿਕ ਹੀ ਫਲ ਮਿਲਦਾ ਹੈ। ਪਰ ਸਤਿਗੁਰੂ ਮਹਾਰਾਜ ਕਹਿੰਦੇ ਸਿਮਰਨ ਦੀ ਆਪਣੇ ਵਿੱਚ ਹਿੰਮਤ ਨਹੀਂ ਕਿ ਆਪਾਂ ਆਪ ਕਰ ਲਈਏ ਸਿਮਰਨ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋਂ ਪਾਏ। ਸਿਮਰਨ ਉਹ ਬੰਦੇ ਕਰਦੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਆਪ ਅੰਦਰ ਬੈਠ ਕੇ ਪ੍ਰੇਰਣਾ ਦੇ ਕੇ ਉਹਦੇ ਮਨ ਦੇ ਅੰਦਰੋਂ ਹੀ ਫੁਰਨਾ ਪੈਦਾ, ਕਹੋ ਵੀ ਗੱਜ ਕੇ ਵਾਹਿਗੁਰੂ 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 ਵਾਹਿ। ਇਹਦਾ ਅੰਦਰੋਂ ਹੀ ਫੁਰਨਾ ਬਣਦਾ ਕਿ ਮੈਂ ਵਾਹਿਗੁਰੂ ਆਖਾਂ, ਉਹ ਅੰਦਰੋਂ ਹੀ ਪ੍ਰੇਰਣਾ ਦਿੰਦਾ। ਸੇ ਸਿਮਰੈ ਜਿਨ ਆਪ ਸਿਮਰਾਏ, ਜਿਨ੍ਹਾਂ ਨੂੰ ਆਪ ਸਿਮਰਨ ਕਰਾਉਂਦਾ ਉਹੀ ਸਿਮਰਨ ਕਰਦੇ ਨੇ, ਦੂਜਾ ਕਰ ਹੀ ਨਹੀਂ ਸਕਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ। ਮਹਾਰਾਜ ਜੀ ਸਾਨੂੰ ਵੀ ਤਰੀਕਾ ਦੱਸੋ, ਅਸੀਂ ਕੀ ਕਰੀਏ, ਸਾਤੋਂ ਸਿਮਰਨ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ ਨਾਨਕ ਤਾ ਕੈ ਲਾਗਉ ਪਾਏ, ਤੁਸੀਂ ਜਿਹੜੇ ਸਿਮਰਨ ਕਰਨ ਵਾਲੇ ਉਹਨਾਂ ਦੇ ਚਰਨੀ ਲੱਗ ਜਾਓ। ਵੀ ਪਿਆਰਿਓ ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੀ ਵੀ ਅਰਦਾਸ ਬੇਨਤੀ ਕਰ ਦਿਓ, ਸਾਡੇ ਤੇ ਨਿਗਾਹ ਕਰਾ ਦਿਓ। ਤੁਹਾਨੂੰ ਵਾਹਿਗੁਰੂ ਨੇ ਸਿਮਰਨ ਦੇ ਗੱਫੇ ਬਖਸ਼ੇ, ਖੁੱਲੇ ਭੰਡਾਰੇ ਦਿੱਤੇ ਆ, ਸਾਡੇ ਤੇ ਵੀ ਕਿਰਪਾ ਕਰੋ।
ਇਸ ਤਰ੍ਹਾਂ ਪਿਆਰੇ ਸਤਸੰਗੀਆਂ ਨਾਲ ਮਿਲ ਕੇ ਸਿਮਰਨ ਕਰੋ, ਸੰਗਤ ਵਿੱਚ ਬਹਿ ਕੇ ਸਿਮਰਨ ਕਰੋ। ਇੱਥੇ ਸਿਮਰਨ ਦੇ ਮਹਾਰਾਜ ਸੱਚੇ ਪਾਤਸ਼ਾਹ ਖੁੱਲੇ ਗੱਫੇ ਵਰਤਾਉਂਦੇ ਨੇ ਸੰਗਤ ਦੇ ਵਿੱਚ, ਸਾਰਿਆਂ ਨੂੰ ਸਾਂਝਾ ਹੀ ਸਿਮਰਨ ਪ੍ਰਾਪਤ ਹੁੰਦਾ ਹੈ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋਂ ਪਾਏ। ਵਾਹ।
263 ਅੰਗ ਤੇ ਸ੍ਰੀ ਸੁਖਮਨੀ ਸਾਹਿਬ ਦੀ ਚੌਥੀ ਪੌੜੀ ਤੋਂ ਅੱਗੇ ਆਪਾਂ ਤੀਸਰੀ ਪੌੜੀ ਸਮਾਪਤ ਹੋ ਚੁੱਕੀ ਹੈ। ਚੌਥੀ ਪੌੜੀ ਤੋਂ ਵਿਚਾਰ ਕਰਦੇ ਹਾਂ। ਇਹ ਘਰ ਵਿੱਚ ਬਹਿ ਕੇ ਸਹਿਜ ਸੁਖਮਨੀ ਨਹੀਂ ਹੁੰਦਾ ਹੈ, ਕਾਹਲੀ ਵਿੱਚ ਹੁੰਦਾ ਹੈ। ਬਈ ਕੰਮ ਜਾਣਾ 30-35 ਮਿੰਟ 'ਚ, 40 ਮਿੰਟ 'ਚ, 45 ਵਿੱਚ, 50 ਮਿੰਟ ਵਿੱਚ ਸੁਖਮਨੀ ਸਾਹਿਬ ਦਾ ਪਾਠ। ਪਰ ਇਹ ਜਿਹੜਾ ਪਾਠ ਸ਼ੁਰੂ ਆਪਾਂ ਨੇ ਕੀਤਾ ਹੈ, ਇਹ ਪਾਠ ਵੀ ਹੈ, ਅਰਥ ਬੋਧ ਵੀ ਹੈ। ਇਹਨੂੰ ਪਤਾ ਨਹੀਂ ਮਹੀਨਾ ਹੀ ਲੱਗ ਜਾਏ। ਇਹਨੂੰ ਸਹਿਜ ਸੁਖਮਨੀ ਸਾਹਿਬ ਦਾ ਪਾਠ ਹੈ। ਸਹਿਜ ਸਹਿਜ ਇੱਕ ਇੱਕ ਪੰਕਤੀ ਦੀ ਵਿਚਾਰ, ਰਸ, ਇਕਾਗਰਤਾ। ਆਓ ਪਿਆਰ ਨਾਲ ਮਨ ਨੂੰ ਇਕਾਗਰ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਬਾਣੀ ਸ਼ਰਵਣ ਕਰੀਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪ੍ਰਭੂ ਪਰਮੇਸ਼ਰ ਦੀ ਜਿਹੜਾ ਸਿਮਰਨ ਹੈ, ਯਾਦ ਕਰਨਾ ਹੈ, ਵਾਹਿਗੁਰੂ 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 ਵਾਹਿਗੁਰੂ, ਇਹ ਸਾਰਿਆਂ ਤੋਂ ਉੱਚਾ ਹੈ। ਪ੍ਰਭੂ ਨੂੰ ਯਾਦ ਕਰਨਾ, ਸਿਮਰਨ ਕਰਨਾ ਸਭ ਤੋਂ ਉੱਚਾ ਹੈ। ਬਾਕੀ ਦੁਨੀਆ ਦੇ ਅੰਦਰ ਬਹੁਤ ਕੁਝ ਹੈ, ਪਰ ਪਰਮੇਸ਼ਰ ਦਾ ਸਿਮਰਨ ਸ਼੍ਰੋਮਣੀ ਹੈ। ਪ੍ਰਭ ਕਾ ਸਿਮਰਨ ਉਧਰੇ ਮੂਚਾ। ਜਿਹੜੇ ਬੰਦੇ ਬਿਲਕੁਲ ਹੀ ਥੱਲੇ ਡਿੱਗ ਚੁੱਕੇ ਹੋਏ ਨੇ, ਜਿਨ੍ਹਾਂ ਨੂੰ ਕੋਈ ਹੁਣ ਆਸਰਾ ਨਹੀਂ ਹੈ, ਗਲੀਚ ਹਨ ਵਿਸ਼ਿਆਂ ਕਰਕੇ, ਪ੍ਰਭੂ ਦੇ ਸਿਮਰਨ ਜੇ ਉਹ ਕਰਨ ਲੱਗ ਜਾਣ, ਪਰਮੇਸ਼ਰ ਦਾ ਸਿਮਰਨ ਕਰਨ ਲੱਗ ਜਾਣ, ਪਰਮੇਸ਼ਰ ਦਾ ਸਿਮਰਨ ਨੀਵੇਂ ਤੋਂ ਨੀਵੇਂ ਇਨਸਾਨ ਨੂੰ, ਡਿੱਗੇ ਹੋਏ ਨੂੰ, ਪਤਿਤ ਹੋਏ ਹੋਏ ਬੰਦੇ ਨੂੰ ਪਾਵਨ ਕਰ ਦਿੰਦਾ ਹੈ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਹੌਲੀ ਹੌਲੀ ਮਨ ਦੇ ਅੰਦਰੋਂ ਤ੍ਰਿਸ਼ਨਾ ਮੁੱਕਣ ਲੱਗ ਜਾਂਦੀ ਹੈ।
ਅਸਲੀ ਗੁਰਮਤਿ ਦੀ ਸੋਝੀ ਪੈ ਜਾਂਦੀ ਹੈ। ਤ੍ਰਿਸ਼ਨਾ ਕਿਸ ਪ੍ਰਕਾਰ ਬੁਝਦੀ ਹੈ? ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਪਰਮੇਸ਼ਰ ਦੇ ਸਿਮਰਨ ਦੁਆਰਾ ਮਨ ਨੂੰ ਸ਼ਾਂਤੀ ਪੈਦਾ ਹੁੰਦੀ ਹੈ, ਤ੍ਰਿਸ਼ਨਾ ਬੁਝਦੀ ਹੈ, ਸੋਝੀ ਪੈਦਾ ਹੁੰਦੀ ਹੈ ਕਿ ਮੈਂ ਕਿੰਨਾ ਸਮਾਨ ਇਕੱਠਾ ਕਰ ਲਿਆ, ਇਹਨੇ ਕੰਮ ਤਾਂ ਆਉਣਾ ਨਹੀਂ ਮੇਰੇ। ਇਸ ਤਰ੍ਹਾਂ ਇਹਦੇ ਅੰਦਰੋਂ ਹੌਲੀ ਹੌਲੀ ਤ੍ਰਿਸ਼ਨਾ ਦੀ ਅੱਗ ਸਿਮਰਨ ਦੀ ਸ਼ਾਂਤੀ ਬੁਝਾ ਦਿੰਦੀ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਸਭ ਕੁਝ ਸੁੱਝ ਆਉਂਦਾ ਹੈ, ਤਿੰਨੇ ਲੋਕਾਂ ਦਾ ਗਿਆਨ ਹੋ ਜਾਂਦਾ ਹੈ, ਅੰਤਰਯਾਮਤਾ ਹੋ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਕਰਦਿਆਂ ਦਿਵ ਦ੍ਰਿਸ਼ਟੀ ਖੁੱਲ੍ਹ ਜਾਂਦੀ ਹੈ, ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ ਹੈ। ਲਗਾਤਾਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਜਮਦੂਤਾਂ ਦਾ ਕੋਈ ਤਰਾਸ ਹੁੰਦਾ ਡਰ, ਜਮਦੂਤਾਂ ਦਾ ਡਰ ਨਹੀਂ ਰਹਿੰਦਾ ਇਨਸਾਨ ਨੂੰ। ਪਹਿਲਾਂ ਵੀ ਕਹਿ ਆਏ ਨੇ ਆਪ ਜੀ ਕਿ ਸਿਮਰਨ ਕਰਨ ਦੇ ਨਾਲ ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਇੱਥੇ ਵੀ ਇਹੀ ਬਚਨ ਕਰਦੇ ਨੇ ਕਿ ਸਿਮਰਨ ਕਰਨ ਦੇ ਨਾਲ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅਣਾਹ ਉਣਾ ਧੂਣੈ ਛੁਟ ਹੈ ਨਿਕਟ ਨਾ ਜਾਈਓ ਦੂਤ। ਪ੍ਰਭ ਕੈ ਸਿਮਰਨ ਪੂਰਨ ਆਸਾ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸਾਰੀਆਂ ਹੀ ਮਨ ਦੀਆਂ ਜਿਹੜੀਆਂ ਆਸਾਵਾਂ ਨੇ ਇਹ ਸਿਮਰਨ ਦੁਆਰਾ ਪੂਰੀਆਂ ਹੋ ਜਾਂਦੀਆਂ ਨੇ। ਜਿਹੜੇ ਬੰਦੇ ਸਿਮਰਨ ਤੋਂ ਬਿਨਾਂ ਕੋਈ ਆਸ ਕਰਦੇ ਨੇ, ਉਹਨਾਂ ਦੀਆਂ ਆਸਾਵਾਂ ਅਧੂਰੀਆਂ ਰਹਿ ਜਾਂਦੀਆਂ ਨੇ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪਰਮੇਸ਼ਰ ਦਾ ਸਿਮਰਨ ਕਰਦਿਆਂ ਕਰਦਿਆਂ ਹਿਰਦੇ ਦੇ ਵਿੱਚੋਂ ਵਿਸ਼ਿਆਂ ਦੀ ਮੈਲ, ਲਾਲਚ ਦੀ ਮੈਲ, ਕਈ ਪ੍ਰਕਾਰ ਦੀਆਂ ਮੈਲਾਂ ਆਪਣੇ ਆਪ ਹੀ ਖਤਮ ਹੋ ਜਾਂਦੀਆਂ ਨੇ। ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਪਰਮੇਸ਼ਰ ਦਾ ਅੰਮ੍ਰਿਤ ਨਾਮ ਜਿਹੜਾ ਹੈ ਮਿਰਤੂ ਤੋਂ ਰਹਿਤ ਕਰਨ ਵਾਲਾ। ਅੰਗ ਤੇ ਮ੍ਰਿਤ, ਮ੍ਰਿਤ ਹੁੰਦੀ ਮੌਤ ਤੇ ਅੰਗ ਹੁੰਦਾ ਰਹਿਤ। ਮੌਤ ਤੋਂ ਰਹਿਤ ਕਰ ਦਿੰਦਾ ਹੈ ਪਰਮੇਸ਼ਰ ਦਾ ਨਾਮ, ਜਿਹੜਾ ਉਹਨੂੰ ਕਹਿੰਦੇ ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਪ੍ਰਭੂ ਦਾ ਸਿਮਰਨ ਕਰਦਿਆਂ ਕਰਦਿਆਂ ਹਿਰਦੇ 'ਚ ਨਾਮ ਦਾ ਵਾਸਾ ਹੋ ਜਾਂਦਾ।
ਇਹ ਬਹੁਤ ਵੱਡੀ ਆਪਾਂ ਨੂੰ ਇਉਂ ਲੱਗਦਾ ਕਿ ਸਿਮਰਨ ਹਿਰਦੇ 'ਚ ਨਹੀਂ ਵਸੇਗਾ, ਸਿਮਰਨ ਪ੍ਰਾਪਤ ਨਹੀਂ ਹੋਵੇਗਾ। ਸਿਮਰਨ ਦੇ ਨਾਲ ਹੀ ਸਿਮਰਨ ਮਿਲਦਾ ਹੈ। ਬਹੁਤਾ ਪੁੱਛਣ ਦੀ ਲੋੜ ਨਹੀਂ ਕਿਸੇ ਨੂੰ, ਇਹ ਗੱਲ ਨੂੰ ਪੱਕੀ ਰੱਖੋ। ਚੌਥੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਨਾਇ ਸੁਣਿਆ ਨਾਉ ਊਪਜੈ। ਇੰਨੀ ਕੁ ਪੰਕਤੀ ਵਿੱਚ ਸਾਰਾ ਸਿਧਾਂਤ ਹੈ ਕਿ ਨਾਇ ਸੁਣਿਆ ਨਾਉ ਊਪਜੈ। ਪਹਿਲਾਂ ਨਾਮ ਨੂੰ ਕੰਨਾਂ ਨਾਲ ਸੁਣੀ ਜਾਓ, ਫਿਰ ਹਿਰਦੇ ਦੇ ਵਿੱਚ ਆਪਣੇ ਆਪ ਹੀ ਨਾਮ ਪ੍ਰਗਟ ਹੋ ਜਾਂਦਾ। ਜੇ ਆਪਾਂ ਕਹੀਏ ਨਾਮ ਦੀ ਦਾਤ, ਨਾਮ ਦੀ ਦਾਤ ਸਿਰਫ ਜਪਣ ਨਾਲ ਹੀ ਮਿਲਦੀ। ਵਾਹਿਗੁਰੂ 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 ਕਰੀ ਜਾਣਾ, ਇਹਦੇ ਨਾਲ ਨਾਮ ਦੀ ਦਾਤ ਮਿਲ ਜਾਂਦੀ। ਅੰਦਰੋਂ ਜਿਹੜੀ ਪ੍ਰਗਟ ਹੋਣੀ ਅਸਲ ਵਿੱਚ ਨਾਮ ਦੀ ਦਾਤ। ਪ੍ਰਭ ਜੀ ਬਸਹਿ ਸਾਧ ਕੀ ਰਸਨਾ। ਪਰਮੇਸ਼ਰ ਜੀ ਹਮੇਸ਼ਾ ਬਸਦੇ ਨੇ ਸਤਿਗੁਰੂ ਜੀ ਦੀ ਰਸਨਾ ਤੇ, ਸੰਤਾਂ ਮਹਾਤਮਾ ਦੀ ਰਸਨਾ ਤੇ, ਨਾਮ ਜਪਣ ਵਾਲਿਆਂ ਦੀ ਰਸਨਾ ਦੇ ਉੱਤੇ ਬੈਠੇ ਹੁੰਦੇ ਨੇ। ਨਾਨਕ ਜਨ ਕਾ ਦਾਸਨ ਦਸਨਾ। ਐਸੇ ਜਿਹੜੇ ਰੱਬ ਦੇ ਪਿਆਰੇ ਨੇ, ਜਿਨ੍ਹਾਂ ਦੀ ਰਸਨਾ ਤੇ ਉੱਤੇ ਪਰਮੇਸ਼ਰ ਦਾ ਵਾਸਾ ਹੈ, ਮੈਂ ਉਹਨਾਂ ਦਾਸਾਂ ਦਾ ਦਾਸ ਹਾਂ। ਮਹਾਰਾਜ ਕਹਿੰਦੇ ਵਾਹਿਗੁਰੂ ਮੈਨੂੰ ਵੀ ਉਹਨਾਂ ਦਾ ਸੇਵਾਦਾਰ ਬਣਾ ਦਿਓ ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਵਾਸਾ ਹੋ ਗਿਆ, ਜਿਨ੍ਹਾਂ ਦੀ ਜ਼ੁਬਾਨ ਦੇ ਉੱਤੇ ਤੁਸੀਂ ਆਪ ਬਿਰਾਜਮਾਨ ਹੋ। ਪ੍ਰਭ ਕਉ ਸਿਮਰਹਿ ਸੇ ਧਨਵੰਤੇ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹਨਾਂ ਦੇ ਕੋਲੇ ਨਾਮ ਧਨ ਦੇ ਖਜ਼ਾਨੇ ਆ ਜਾਂਦੇ ਨੇ। ਫਿਰ ਸੰਸਾਰੀ ਧਨ ਤਾਂ ਕੋਈ ਖਾਸ ਗੱਲ ਨਹੀਂ ਹੈ। ਨਾਮ ਧਨ ਦੇ ਖਜ਼ਾਨੇ ਉਹਨਾਂ ਦੇ ਕੋਲ ਆ ਜਾਂਦੇ ਨੇ। ਜਦੋਂ ਨਾਮ ਧਨ ਆ ਗਿਆ ਤਾਂ ਫਿਰ ਸੰਸਾਰੀ ਧਨ ਵੀ ਆਉਣ ਲੱਗ ਜਾਂਦਾ। ਸਿਮਰਨ ਦੇ ਵਿੱਚ ਇਹ ਬਰਕਤਾਂ ਨੇ। ਪਿਛਲਾ ਬੀਜਿਆ ਹੋਇਆ ਜਿੰਨਾ ਵੀ ਇਨਸਾਨ ਦਾ ਹੁੰਦਾ ਹੈ, ਉਹ ਜੇ ਪ੍ਰਾਰਬਧ ਦੇ ਵਿੱਚ ਬਹੁਤ ਘੱਟ ਲਿਖਿਆ ਹੋਇਆ ਹੈ, ਤਾਂ ਧੁਰ ਕੀ ਬਾਣੀ ਸਾਰੇ ਸੰਕਲਪ ਪੂਰੇ ਕਰ ਦਿੰਦੀ। ਸਿਮਰਨ ਦੇ ਨਾਲ ਹੀ ਸਭ ਕੁਝ ਜੀਵ ਨੂੰ ਮਿਲਣ ਲੱਗ ਪੈਂਦਾ। ਪ੍ਰਭ ਕਉ ਸਿਮਰਹਿ ਸੇ ਪਤਵੰਤੇ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹ ਪਤਵੰਤੇ, ਧਨ ਵੰਤੇ, ਵੰਤੇ ਹੁੰਦਾ ਵਾਲੇ, ਧਨ ਵਾਲੇ, ਪਤ ਇੱਜ਼ਤ ਵਾਲੇ ਬਣ ਜਾਂਦੇ ਨੇ। ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਪ੍ਰਭ ਕਉ ਸਿਮਰਹਿ ਸੇ ਜਨ ਪਰਵਾਨ। ਜਿਹੜੇ ਪ੍ਰਭੂ ਪਰਮੇਸ਼ਰ ਦਾ ਸਿਮਰਨ ਕਰਦੇ ਨੇ ਉਹ ਜੀਵ ਸੱਚਖੰਡ ਦੇ ਵਿੱਚ ਪ੍ਰਮਾਣਿਕ ਹਨ।
ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵ ਹੈ ਦਰਗਹਿ ਮਾਨ। ਇਸ ਕਰਕੇ ਉਹ ਪ੍ਰਵਾਨ ਨੀਕ ਹੋ ਜਾਂਦੇ ਨੇ ਸਿਮਰਨ ਕਰਨ ਵਾਲੇ ਜੀਵ। ਪ੍ਰਭ ਕਉ ਸਿਮਰਹਿ ਸੇ ਪੁਰਖ ਪ੍ਰਧਾਨ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹ ਪੁਰਖ ਦੁਨੀਆ ਵਿੱਚ ਕੀ ਤਿੰਨਾਂ ਲੋਕਾਂ ਵਿੱਚ ਪ੍ਰਧਾਨ ਰੂਪ ਕਹਾਉਂਦੇ ਨੇ ਆਪਣੇ ਆਪ ਵਿੱਚ। ਬਹੁਤ ਸਿਮਰਨ ਕਰਦਾ ਜਿਹੜਾ ਮਨੁੱਖ ਵਜੋਂ ਮਹਾਤਮਾ ਬਣ ਜਾਂਦਾ ਹੈ, ਪ੍ਰਤੱਖ ਵੀ ਉਹ ਪੰਚ ਪ੍ਰਵਾਨ ਪੰਚ ਪ੍ਰਧਾਨ, ਪ੍ਰਧਾਨ ਦੀ ਪਦਵੀ ਪ੍ਰਾਪਤ ਕਰ ਲੈਂਦਾ। ਸੋ ਜਿਵੇਂ ਮਹਾਤਮਾ ਨੇ ਸੰਤ ਮੰਡਲ ਦੇ ਵਿੱਚ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਬਹੁਤ ਸਮਾਂ ਸੰਤਾਂ ਦੇ ਪ੍ਰਧਾਨ ਰਹੇ। ਇਹ ਇੱਥੇ ਦੀ ਗੱਲ ਨਹੀਂ ਹੈ, ਇਹ ਹੁਣ ਦੀ ਗੱਲ ਹੈ ਸੱਚਖੰਡ ਦੀ। ਤੋ ਇਸ ਕਰਕੇ ਮਹਾਤਮਾ ਐਸਾ ਜ਼ਿਕਰ ਕਰਦੇ ਹਨ ਕਦੇ ਕਦੇ, ਕਹਿੰਦੇ ਹੁਣ ਪ੍ਰਧਾਨਗੀ ਜਿਹੜੀ ਹੈ ਉਹ ਇਸ ਵਕਤ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਕੋਲੇ ਹੈ। ਹੁਣ ਵੀ ਪ੍ਰਧਾਨ ਨੇ ਉਹ। ਨਾਮ ਜਪਣ ਵਾਲਾ ਇਨਸਾਨ ਹੁਣ ਵੀ ਪ੍ਰਧਾਨ ਹੈ। ਉਹ ਸ੍ਰਿਸ਼ਟੀ ਦੇ ਉੱਤੇ ਤਿੰਨਾਂ ਲੋਕਾਂ ਦਾ ਮਾਨੋ ਇੱਕ ਤਰ੍ਹਾਂ ਦਾ ਮਾਲਕ ਪਰਮੇਸ਼ਰ ਉਹਨੂੰ ਬਣਾ ਦਿੰਦਾ ਹੈ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚੁਰ ਕਰਬੇ ਕਹੁ ਸਾਜਾ। ਜਿਵੇਂ ਅਕਾਲ ਪੁਰਖ ਵਾਹਿਗੁਰੂ ਨੇ ਦਸਵੇਂ ਪਾਤਸ਼ਾਹ ਨੂੰ ਆਪਣਾ ਪੁੱਤਰ ਥਾਪਿਆ ਹੈ, ਇਸੇ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਅੱਗੇ ਆਪਣੇ ਪੁੱਤਰਾਂ ਨੂੰ ਥਾਪਦੇ ਨੇ ਕਿ ਜਾ ਵੀ ਫਲਾਨੇ ਥਾਂ ਦੇ ਉੱਤੇ ਪ੍ਰਚਾਰ ਕਰ, ਤੂੰ ਫਲਾਨੇ ਥਾਂ ਦੇ ਆਹ ਕਾਰਜ ਕਰ। ਸੋ ਨਾਮ ਜਪਣ ਵਾਲੇ ਪ੍ਰਧਾਨ ਰੂਪ ਹੋ ਜਾਂਦੇ ਨੇ। ਇਹ ਉਹਨਾਂ ਲਈ ਨਹੀਂ, ਇਹ ਤੁਹਾਡੇ ਚੋਂ ਜਾਂ ਕੋਈ ਵੀ ਪੁਰਸ਼ ਜਿਹੜਾ ਵੀ ਨਾਮ ਜਪਦਾ ਹੈ ਉਹ ਸ੍ਰਿਸ਼ਟੀ ਤੇ ਤਿੰਨਾਂ ਲੋਕਾਂ ਦੇ ਵਿੱਚ ਪ੍ਰਧਾਨ ਰੂਪ ਹੋ ਜਾਂਦਾ ਹੈ। ਪ੍ਰਭ ਕਉ ਸਿਮਰਹਿ ਸੇ ਬੇਮੁਹਤਾਜੇ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹ ਇਸ ਤਰ੍ਹਾਂ ਕਹਿੰਦੇ ਨੇ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਉਹਨੂੰ ਕਿਸੇ ਦੀ ਮੁਥਾਜਗੀ ਨਹੀਂ ਰਹਿੰਦੀ, ਕਿਸੇ ਤੋਂ ਮੰਗਣਾ ਨਹੀਂ ਪੈਂਦਾ। ਉਹਨਾਂ ਨੂੰ ਵਾਹਿਗੁਰੂ ਆਪ ਹੀ ਕਿਰਪਾ ਕਰਦੇ ਨੇ, ਮੁਥਾਜਗੀ ਨਹੀਂ ਹੁੰਦੀ ਕਿਸੇ ਦੀ, ਉਹਨਾਂ ਨੂੰ ਕੋਈ ਕਮੀ ਹੀ ਨਹੀਂ ਆਉਂਦੀ, ਇਸ ਕਰਕੇ ਮੁਥਾਜਗੀ ਨਹੀਂ ਹੈ। ਪ੍ਰਭ ਕਉ ਸਿਮਰਹਿ ਸੇ ਸਰਬ ਕੇ ਰਾਜੇ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਜੀਵ ਸਾਰਿਆਂ ਦੇ ਵਿੱਚ ਰਾਜਾ ਰੂਪ ਹੋ ਜਾਂਦਾ ਹੈ, ਸ਼੍ਰੋਮਣੀ ਬਣ ਜਾਂਦਾ। ਪ੍ਰਭ ਕਉ ਸਿਮਰਹਿ ਸੇ ਸੁਖ ਵਾਸੀ। ਜਿਹੜੇ ਪਰਮੇਸ਼ਰ ਦਾ ਸਿਮਰਨ ਕਰਦੇ ਨੇ ਉਹ ਹਮੇਸ਼ਾ ਸੁੱਖਾਂ ਦੇ ਸਹਿਤ ਵਸਦੇ ਨੇ, ਉਹਨਾਂ ਨੂੰ ਵਾਹਿਗੁਰੂ ਹਮੇਸ਼ਾ ਸੁਖੀ ਰੱਖਦੇ ਨੇ। ਇਹ ਬਹੁਤ ਸਿਮਰਨ ਦੀ ਗੱਲ ਹੋ ਰਹੀ ਹੈ।
ਸੋ ਜਿਵੇਂ ਕੋਈ ਕਿਸੇ ਨੂੰ ਵੀ ਆਮ ਪੁੱਛਦੇ ਵੀ ਕਿੰਨਾ ਕੁ ਸਿਮਰਨ ਕਰਦੇ ਹੋ ਰੋਜ਼, ਬਾਅਦ ਜੀ 5-10 ਮਿੰਟ 15 ਮਿੰਟ ਲਾ ਹੀ ਲਈਦੇ ਆ। ਇਹ ਜਿਹੜੇ 10-15 ਮਿੰਟ ਨੇ, ਇਹਨਾਂ ਨਾਲ ਤਾਂ ਕੁਝ ਵੀ ਨਹੀਂ ਬਣਦਾ ਹੈ। ਵਾਸਤਵ ਦੇ ਵਿੱਚ ਤਾਂ ਕਾਫੀ ਮਿਹਨਤ ਕਰਨੀ ਪੈਂਦੀ ਹੈ। ਇਸ ਕਰਕੇ।